ਸਵਾਲ ਮੇਰਾ ਤੁਹਾਨੂੰ ਫੇਰ ਉੱਥੇ ਹੀ ਹੈ, ਤੁਸੀਂ ਮੌਜੂਦਾ ਪ੍ਰਧਾਨ ਨੂੰ ਉਹਦਾ ਅਹੁਦਾ ਛੱਡਣ ਲਈ ਕਿਉਂ ਆਖਦੇ ਹੋ?
ਉਹਨਾਂ ਦਾ ਅਹੁਦਾ ਛੱਡਣ ਲਈ ਅਸੀਂ ਇਸ ਕਰਕੇ ਦੱਸਦੇ ਹਾਂ ਜੀ, ਇੱਕ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਗੁਰੂ ਘਰ ਕਿਵੇਂ ਚਲਾਉਣਾ ਵਾ। ਠੀਕ ਆ ਜੀ। ਉਹ ਇੱਕ ਤਾਂ ਨਵੇਂ ਬਣੇ ਸੀਗੇ, ਠੀਕ ਆ, ਪਹਿਲਾਂ ਸੀ ਉਹਨਾਂ ਦੀ ਡਰਾਈਵਰੀ ਲਾਈਨ, ਚਲੋ ਉਦੋਂ ਬਾਅਦ ਦੇ ਵਿੱਚ ਉਹ ਗੁਰੂ ਦੇ ਸਿੱਖ ਬਣ ਗਏ ਆ, ਗੁਰੂ ਦੇ ਸਿੱਖ ਬਣ ਕੇ ਗੁਰਸਿੱਖ ਬਣ ਬਣ ਗਏ ਆ। ਪਰ ਉਹਨਾਂ ਨੂੰ ਮੇਰੇ ਹਿਸਾਬ ਨਾਲ ਜੀ ਉਹਨਾਂ ਨੂੰ ਨੌਲੇਜ ਨਹੀਂ ਹੈਗੀ ਵੀ ਬੰਦੇ ਨੂੰ ਕਿਵੇਂ ਰੱਖਣਾ ਵਾ, ਵੀ ਕਿਵੇਂ ਬੰਦੇ ਨਾਲ ਪਿਆਰ ਰੱਖਣਾ ਵਾ, ਕਿਵੇਂ ਕਾਰੋਬਾਰ ਕਰਾਉਣਾ ਵਾ। ਉਹ ਤਾਂ ਸਿਰਫ ਇੱਕੋ ਹੀ ਤੂੰਬਤਾ ਲਾਈ ਜਾਂਦੇ ਨੇ ਲੋਕਾਂ ਦੇ ਘਰਾਂ 'ਚ ਜਾ ਕੇ, ਇਹਨਾਂ ਦੀ ਖੀਰ ਬੰਦ ਹੋ ਗਈ ਜੀ, ਇਹਨਾਂ ਦੀ ਖੀਰ ਬੰਦ ਹੋ ਗਈ। ਉਹ ਸਾਡੀ ਖੀਰ ਤਾਂ ਕੀ ਬੰਦ ਹੋਣੀ ਸੀਗੀ, ਸਾਡੇ ਤਾਂ ਅੱਗੇ ਚੂਹੇ ਵੀ ਜੀ ਬਿੱਲੀਆਂ ਵਰਗੇ ਸੀਗੇ, ਹੁਣ ਤਾਂ ਇੱਥੇ ਚੂਹੀ ਵੀ ਨਹੀਂ ਕੋਈ ਲੱਭਦੀ।
ਤੇ ਜੇਕਰ ਆਪਾਂ ਖੀਰ ਦੀ ਗੱਲ ਕਰੀਏ, ਕਿ ਤੁਹਾਡੇ ਦੱਖਣੀ ਪਾਸੇ ਦੇ Gurdwara Sahib 'ਚ ਡੇਲੀ ਖੀਰ ਬਣਦੀ ਹੈ?
ਉਹ ਜੀ ਜਦ ਸਾਡਾ ਲਾਂਗਰੀ ਰੱਖਿਆ ਸੀਗਾ, ਇੱਥੇ ਪ੍ਰਸਾਦਾ ਹਰ ਰੋਜ਼ ਤਿਆਰ ਹੁੰਦਾ ਸੀਗਾ। ਜੋ ਸਾਡੇ ਕੋਲੇ ਪ੍ਰਸਾਦਾ ਬਚ ਜਾਂਦਾ ਸੀਗਾ, ਅਸੀਂ ਤਾਂ ਜਾ ਕੇ ਦਾਣਾ ਮੰਡੀ 'ਚ ਵੀ ਵੰਡ ਕੇ ਆਉਂਦੇ ਸੀਗੇ ਜੀ। ਗੁਰੂ ਘਰ ਦੇ ਨਾਲ ਹੀ ਕੁਛ ਘਰ ਨੇ ਗਰੀਬ ਬੰਦਿਆਂ ਦੇ, ਉੱਥੇ ਵੀ ਅਸੀਂ ਤਾਂ ਪ੍ਰਸਾਦਾ ਵੰਡ ਦਿੰਦੇ ਸੀਗੇ। ਅੱਜ ਤੱਕ ਅਸੀਂ ਸ਼ਾਮ ਨੂੰ ਪ੍ਰਸਾਦਾ ਕਿਤੇ ਬਚਾਇਆ ਨਹੀਂ ਸੀਗਾ। ਤੇ ਇਹ ਹਾਂ ਪ੍ਰਸਾਦ ਸਾਡੇ ਕੋਲੇ ਕਿਹੜਾ ਲਾਂਗਰੀ ਸੀਗਾ ਰੱਖਿਆ ਆ, ਤਕਰੀਬਨ ਅਸੀਂ ਉਹਨੂੰ ਛੇ ਹਜ਼ਾਰ ਰੁਪਏ ਤਨਖਾਹ ਦਿੰਦੇ ਸੀਗੇ। ਸਤਾਈ ਅਠਾਈ ਕਿਲੋ ਦੇਸੀ ਘਿਓ ਜੋੜ ਦਿੰਦਾ ਸੀ ਗੁਰੂ ਘਰ ਦਾ ਜੀ, ਉਹ ਸਤਾਈ ਅਠਾਈ ਕਿਲੋ ਗੁਰੂ ਘਰ ਦਾ ਦੇਸੀ ਘਿਓ ਜੋੜ ਦਿੰਦਾ ਸੀ। ਕੋਈ ਬੰਦਾ ਇੱਥੋਂ ਲੱਸੀ ਦਹੀਂ ਤੋਂ ਕੋਈ ਭੁੱਖਾ ਨਹੀਂ ਸੀ ਜਾਂਦਾ, ਰੋਟੀ ਪਾਣੀ ਸਾਰੇ ਲੋਕੀ ਖਾ ਕੇ ਜਾਂਦੇ ਸੀ। ਹੁਣ ਇੱਕ ਇੱਥੇ ਗੈਸ ਸਿਲੰਡਰਾਂ ਵਾਲੀ ਗੱਡੀ ਆਉਂਦੀ ਹੈ ਜੀ ਲਲਤੋਂ ਤੋਂ, ਉਹ ਪਰਿਵਾਰ ਵੀ ਕਹਿੰਦੇ ਨੇ ਕਹਿੰਦੇ ਕਿੱਦਣ ਦਾ ਜੀ ਜਥੇਦਾਰ ਗਿਆ, ਸਾਨੂੰ ਤਾਂ ਇੱਥੇ ਚਾਹ ਹੀ ਨਹੀਂ ਮਿਲੀ।
ਜੇਕਰ ਗੱਲ ਕਰੀਏ ਆਪਾਂ Gurdwara Sahib ਦੇ ਖਰਚੇ ਦੀ, ਤਾਂ ਗ੍ਰੰਥੀ ਸਾਹਿਬ ਔਰ ਸਫਾਈ ਕਰਮਚਾਰੀ, ਬਿਜਲੀ ਦਾ, ਪਾਣੀ ਦਾ ਤੇ ਹੋਰ ਵੀ ਫੁਟਕਲ ਖਰਚੇ, ਰਾਸ਼ਨ ਪਾਣੀ ਦਾ, ਤੁਹਾਡੇ ਹਿਸਾਬ ਦੇ ਨਾਲ ਇੱਕ ਸਾਲ ਦਾ ਕਿੰਨਾ ਖਰਚਾ ਹੈ?
ਤਕਰੀਬਨ ਇੱਕ ਸਾਲ ਦਾ ਤਾਂ ਚਲੋ ਹੁਣ ਆਪਾਂ ਟੋਟਲ ਕਰਨਾ ਪਊਗਾ, ਪੈਂਤੀ ਚਾਲੀ ਹਜ਼ਾਰ ਰੁਪਇਆ, ਪੰਜਾਹ ਹਜ਼ਾਰ ਰੁਪਇਆ ਲਾ ਕੇ ਚੱਲੋ ਜੇ ਪੂਰੇ ਏਸੀ ਵਗੈਰਾ ਗਰਮੀਆਂ 'ਚ ਚੱਲਦੇ ਨੇ। ਪੰਜਾਹ ਕੁ ਹਜ਼ਾਰ ਰੁਪਏ ਦਾ ਖਰਚਾ ਆਪਣਾ ਗੁਰੂ ਘਰ ਦਾ, ਪੱਚੀ ਤੀਹ ਹਜ਼ਾਰ ਰੁਪਇਆ ਬਿੱਲ ਆ ਜਾਂਦਾ, ਕੁਛ ਲਾਂਗਰੀ ਨੂੰ ਦੇਣੇ ਆ, ਜੇ ਪਾਠੀ ਰੱਖਦੇ ਆ। ਪਹਿਲਾਂ ਸਾਡੇ ਕੋਲੇ ਪਾਠੀ ਨਹੀਂ ਸੀ ਕੋਈ ਹੁੰਦਾ, ਪਰ ਪੱਕਾ ਰੱਖਿਆ ਹੋਇਆ ਪਾਠੀ ਸਾਡਾ ਫੋਨ ਕਰੇ ਤੇ ਜਦੀ ਭੱਜਿਆ ਆਉਂਦਾ ਸੀਗਾ। ਪਰ ਇਹੋ ਜਿਹਾ ਕੁਛ ਨਹੀਂ ਸੀ ਸੁਣਿਆ ਵੀ ਇਹ ਸਿਵਿਆਂ ਦੀ ਅਰਦਾਸ ਕਰਾਈ ਦਾ ਪੰਦਰਾਂ ਸੌ ਰੁਪਈਆ ਦੇ ਦਿਓ। ਕਿਹੜਾ ਦਰਸ਼ਨ ਸਿੰਘ ਜਥੇਦਾਰ ਸੀਗਾ, ਸਾਨੂੰ ਨਹੀਂ ਪਤਾ ਜੀ ਉਹ ਕਿਵੇਂ ਪੈਸੇ ਅਗਲੇ ਤੋਂ ਲੈਂਦਾ ਸੀਗਾ। ਉਹਨਾਂ ਨੇ ਅਗਲੇ ਨੂੰ ਦੱਸ ਦੇਣਾ ਜੇ ਤੁਸੀਂ ਸਹਿਜ ਪਾਠ ਕਰਾਉਣਾ ਤੁਹਾਡਾ ਇੰਨਾ ਖਰਚਾ ਆਊਗਾ, ਜੇ ਤੁਸੀਂ ਅਖੰਡ ਪਾਠ ਕਰਾਉਣਾ ਮਰਗ ਦਾ ਤੁਹਾਡਾ ਇੰਨਾ ਖਰਚਾ ਆਊਗਾ। ਉਹ ਪੈਸੇ ਲੋਕਾਂ ਤੋਂ ਲੈ ਲੈਂਦੇ ਸੀਗੇ। ਲੋਕਾਂ ਨੇ ਇਹਨਾਂ ਦੇ ਇਸ ਕਰਕੇ ਵਿਰੋਧ ਜ਼ਿਆਦਾ ਹੋ ਰਿਹਾ। ਕਿਸੇ ਤੋਂ ਜਾ ਕੇ ਬਿਜਲੀ ਦੇ ਪੈਸੇ ਮੰਗਦੇ ਆ, ਕਿਸੇ ਤੋਂ ਸੁਖਮਨੀ ਦੇ ਪੈਸੇ ਕਹਿ ਦਿੰਦੇ ਤੁਹਾਨੂੰ ਪੱਚੀ ਸੌ ਰੁਪਈਆ ਦਿਓ, ਕਿਸੇ ਨੂੰ ਕਹਿੰਦੇ ਸਾਨੂੰ ਸਿਲੰਡਰਾਂ ਦੇ ਪੈਸੇ ਦਿਓ, ਕਿਸੇ ਨੂੰ ਕਹਿ ਦਿੰਦੇ ਨੇ ਇੱਥੇ। ਹੁਣ ਇਹਨਾਂ ਨੇ ਅੱਗੇ ਵੀ ਤੁਹਾਨੂੰ ਦੱਸ ਕੇ ਹਟੇ ਆ ਵੀ ਕਹਿਣ ਦਾ ਮਤਲਬ ਅਖੰਡ ਪਾਠ ਇਹਨਾਂ ਨੇ ਕੋਈ ਮਾੜੇ ਮੋਟੇ ਕਰਾਏ ਹੋਣੇ, ਕੋਈ ਖਾਸ ਅਖੰਡ ਪਾਠ ਨਹੀਂ ਕਰਾਏ ਜੀ।